ਸਾਹਿਬ ਜੀਓ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬਹੁ ਪਰ ਉਪਕਾਰੀ। ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ਼ ਨਿਹਾਰੀ। ਅਗੰਮ ਅਗੋਚਰ ਸਤਿਗੁਰੂ, ਬੋਲੇ ਮੁਖ ਤੇ ਸੁਣੋ ਸੰਸਾਰੀ। ਕਲ ਜੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਸਤਿਗੁਰੂ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਦੇ ਸਜੇ ਦੀਵਾਨਾਂ ਦੇ ਅਧੀਨ ਸਤਸੰਗਤ ਵਿੱਚ ਬਿਰਾਜਮਾਨ ਹੋਏ ਹਾਂ। ਇਹ ਗੁਰਮੁਖੋ ਭਾਈ ਗੁਰਦਾਸ ਸਾਹਿਬ ਜੀ ਦੀ ਪਹਿਲੀ ਵਾਰ ਦੀ ਅੜਤਾਲੀਵੀਂ ਪੌੜੀ ਹੈ। ਤੋਂ ਪਿੱਛੇ ਜੋ ਪੌੜੀਆਂ ਦੀ ਆਰੰਭਤਾ ਹੋਈ, ਕਿਉਂਕਿ ਇਹ ਨਾ ਲੜੀ ਹੈ ਪੌੜੀਆਂ ਦੀ, ਤੇ ਕੱਲੀ ਕੱਲੀ ਪੌੜੀ ਨੂੰ ਦੂਸਰੀ ਪੌੜੀ ਨਾਲੋਂ ਨਖੇੜ ਕੇ ਨਹੀਂ ਵੇਖਿਆ ਜਾ ਸਕਦਾ। ਜਿਹੜਾ ਪਿੱਛੇ ਪੰਤਾਲੀ ਨੰਬਰ ਪੌੜੀ ਦੇ ਵਿੱਚ ਭਾਈ ਗੁਰਦਾਸ ਸਾਹਿਬ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਰੂਪ ਦੇ ਵਿੱਚ ਜਦੋਂ ਕਾਇਆ ਪਲਟ ਹੁੰਦਾ ਹੈ, ਤੇ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਸ਼ਬਦ ਵਰਤਿਆ ਸੀ, ਜੋਤੀ ਜੋਤ ਮਿਲਾਈ ਕੈ ਸਤਿਗੁਰ ਨਾਨਕ ਰੂਪ ਵਟਾਇਆ, ਕਾਇਆ ਪਲਟ ਸਰੂਪ ਬਣਾਇਆ। ਹੁਣ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਿਰ ਕਿਹੜੇ ਕਿਹੜੇ ਰੂਪਾਂ ਦੇ ਵਿੱਚ ਕਿਵੇਂ ਕਿਵੇਂ ਕਾਇਆ ਨੂੰ ਪਲਟਿਆ, ਇਹ ਧਿਆਨ ਰੱਖਣਾ ਹੈ। ਕਾਇਆ ਪਲਟ ਭਾਈ ਗੁਰਦਾਸ ਸਾਹਿਬ ਜ਼ਿਕਰ ਕਰ ਰਹੇ ਨੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੇ ਵੱਖਰੇ ਵੱਖਰੇ ਰੂਪ ਵਟਾ ਕੇ ਪਲਟ ਕੇ ਕਿਵੇਂ ਆਪਣੀ ਕਾਇਆ ਨੂੰ ਪਲਟ ਕੇ ਵੱਖੋ ਵੱਖਰੇ ਸਰੂਪ ਬਣਾਏ ਹਨ। ਤੋਂ ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣਾ ਅਗਲਾ ਸਰੂਪ ਬਣਾਇਆ, ਆਪਣੀ ਅਗਲੀ ਕਾਇਆ ਨੂੰ ਪਲਟਿਆ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਿਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਕਾਇਆ ਤੋਂ ਬਾਅਦ ਛੇਵੇਂ ਸਰੀਰ ਦੇ ਵਿੱਚ ਆਪਣੇ ਆਪ ਨੂੰ ਬਿਰਾਜਮਾਨ ਕੀਤਾ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਛਠਵੇਂ ਗੁਰੂ ਦੇ ਰੂਪ ਦੇ ਵਿੱਚ ਭਾਰੇ ਬਣ ਕੇ ਤਖਤ ਤੇ ਬੈਠੇ। ਗੱਲ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਰੂਪਾਂ ਦੀ ਹੋ ਰਹੀ ਹੈ। ਜਿਹੜਾ ਇਹ ਛੇਵਾਂ ਗੁਰੂ ਹੈ ਨਾ, ਛੇਵਾਂ ਪੀਰ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਛੇਵੇਂ ਰੂਪ ਦੇ ਵਿੱਚ ਬੈਠੇ ਨੇ। ਕਹਿਣ ਲੱਗੇ ਪੰਜ ਪਿਆਲੇ ਪੰਜ ਪੀਰ। ਛੇਵੇਂ ਰੂਪ ਦੇ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਦੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੈਠਦੇ ਨੇ, ਕਹਿਣ ਲੱਗੇ ਹੁਣ ਇਹਨਾਂ ਕੋਲੇ ਪੰਜ ਪਿਆਲੇ ਤੇ ਪੰਜ ਪੀਰਾਂ ਦੀ ਤਾਕਤ ਹੈ। ਪੰਜ ਪਿਆਲੇ ਗੁਰਮੁਖੋ ਧਰਮ ਦੇ ਪੰਜ ਗੁਣ, ਧਰਮ ਦੇ ਪੰਜ ਜਿਹੜੇ ਗੁਣ ਨੇ, ਜਿਨ੍ਹਾਂ ਦੇ ਵਿੱਚ ਹੈ ਸਤ, ਸੰਤੋਖ, ਧਰਮ, ਧੀਰਜ ਤੇ ਦਇਆ। ਇਹ ਧਰਮ ਦੇ ਪੰਜ ਦੈਵੀ ਗੁਣ ਨੇ। ਜਿਹੜਾ ਵੀ ਕੋਈ ਪੂਰਨ ਧਰਮੀ ਪੁਰਖ ਹੋਏਗਾ ਨਾ, ਉਹਦੇ ਅੰਦਰ ਇਹ ਪੰਜ ਗੁਣ ਹੋਣਗੇ। ਪੰਜ ਪੀਰ, ਪੰਜ ਪੀਰ ਦਾ ਅਰਥ ਹੈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੱਕ ਪੰਜ ਗੁਰੂ ਸਾਹਿਬਾਨ, ਇਹ ਪੰਜ ਪੀਰ ਨੇ। ਵੈਸੇ ਮੁਸਲਮਾਨ ਧਰਮ ਦੇ ਅੰਦਰ ਗੁਰਮੁਖੋ ਪੰਜ ਪੀਰ ਮੰਨੇ ਜਾਂਦੇ ਹੈ, ਪਰ ਇੱਥੇ ਜਿਹੜੇ ਪੰਜ ਪੀਰ ਹੈ ਨਾ, ਉਹ ਪੰਜ ਪੀਰਾਂ ਦਾ ਅਰਥ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ, ਗੁਰੂ ਅੰਗਦ ਸਾਹਿਬ ਪਾਤਸ਼ਾਹ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਤੇ ਪੰਜਵੇਂ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ।
ਮੁਸਲਮਾਨਾਂ ਦੇ ਅੰਦਰ ਜਿਹੜੇ ਪੰਜ ਪੀਰ ਨੇ ਉਹ ਖਵਾਜਾ ਖਿਜ਼ਰ, ਦੂਸਰਾ ਬਾਬਾ ਫਰੀਦ, ਤੀਸਰਾ ਬਹਾਉਦੀਨ ਜ਼ਕਰੀਆ, ਚੌਥਾ ਸੈਯਦ ਜਲਾਲੂ ਸੁਖਮ ਸੁਰਖ ਬੁਖਾਰੀ ਤੇ ਪੰਜਵਾਂ ਸ਼ਾਹ ਮਸਤ ਕਲੰਦਰ ਜਿਹੜਾ ਹੈ। ਇਹ ਪੰਜ ਪੀਰ ਮੁਸਲਮਾਨਾਂ ਦੇ ਮੰਨੇ ਜਾਂਦੇ ਆ। ਤੋ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਜਿਹੜਾ ਪੀਰ, ਇੱਕ ਹੋਰ ਸਮਝ, ਜਿਹੜਾ ਪੀਰ ਸ਼ਬਦ ਹੈ ਨਾ, ਪੀਰ ਸ਼ਬਦ ਗੁਰੂ ਦੇ ਲਈ ਹੀ ਗੁਰਮੁਖੋ ਵਰਤਿਆ ਜਾਂਦਾ ਹੈ, ਕਿਉਂਕਿ ਜਿਹੜਾ ਪੀਰ ਸ਼ਬਦ ਹੈ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ। ਜਿਹੜਾ ਪੀਰ ਸ਼ਬਦ ਹੈ ਇਹ ਫਾਰਸੀ ਭਾਸ਼ਾ ਦੇ ਵਿੱਚੋਂ ਆਇਆ। ਵੈਸੇ ਪੀਰ ਦਾ ਅਰਥ ਹੁੰਦਾ ਬਜ਼ੁਰਗ ਆਗੂ, ਜਿਹੜਾ ਹੋਵੇ ਅਗਵਾਈ ਕਰਨ ਵਾਲਾ ਪਰ ਬਜ਼ੁਰਗ ਹੋਵੇ, ਉਹਨੂੰ ਕਿਹਾ ਜਾਂਦਾ ਹੈ ਪੀਰ ਹੈ। ਪਰ ਅਧਿਆਤਮਿਕ ਤੌਰ ਦੇ ਉੱਤੇ ਮੁਸਲਮਾਨਾਂ ਦੇ ਵਿੱਚ ਵੀ ਜਦੋਂ ਕੋਈ ਇਨਸਾਨ ਆਪਣਾ ਮੁਰਸ਼ਿਦ ਧਾਰਨ ਕਰਦਾ ਸੀ, ਉਸ ਨੂੰ ਕਹਿੰਦਾ ਸੀ ਇਹ ਮੇਰਾ ਪੀਰ ਹੈ। ਤੋ ਕਹਿ ਲਓ ਇਸ ਤਰੀਕੇ ਨਾਲ ਕਹਿ ਲਓ ਵੀ ਗੁਰੂ ਨੂੰ ਹੀ ਮੁਸਲਮਾਨੀ ਇਸਲਾਮ ਜਗਤ ਵਿੱਚ ਪੀਰ ਕਿਹਾ ਜਾਂਦਾ ਹੈ, ਕਿਉਂਕਿ ਜਿਹੜਾ ਗੁਰੂ ਸ਼ਬਦ ਹੈ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚੋਂ ਆਇਆ ਹੈ। ਮੁਸਲਮਾਨ ਧਰਮ ਦੇ ਵਿੱਚ ਸ਼ਬਦ ਗੁਰੂ ਦੇ ਲਈ ਪੀਰ ਵਰਤਿਆ ਜਾਂਦਾ ਹੈ। ਤੋ ਪੰਜ ਪਿਆਲੇ ਸਤ ਸੰਤੋਖ ਧਰਮ ਧੀਰਜ ਦਇਆ। ਪੰਜ ਪੀਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੱਕ ਪੰਜ ਗੁਰੂ ਸਾਹਿਬਾਨ। ਛਠਮ ਪੀਰ ਬੈਠਾ ਗੁਰ ਭਾਰੀ, ਜਿਹੜਾ ਇਹ ਛਠਾ ਪੀਰ ਬੈਠਾ ਹੈ ਨਾ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੀ ਬੈਠੇ ਨੇ, ਇਹ ਭਾਰੀ ਹੋ ਕੇ ਬੈਠੇ ਹਨ। ਅਰਜਨ ਕਾਇਆ ਪਲਟ ਕੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸਰੀਰ ਦੇ ਵਿੱਚੋਂ ਹੀ ਪਲਟ ਕੇ ਮੂਰਤ, ਮੂਰਤ ਦਾ ਅਰਥ ਹੈ ਸਰੀਰ, ਹਰਗੋਬਿੰਦ ਸਵਾਰੀ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਗੁਰੂ ਅਰਜਨ ਸਾਹਿਬ ਤੋਂ ਆਪਣੇ ਸਰੀਰ ਕਾਇਆ ਨੂੰ ਪਲਟ ਕੇ ਬਦਲ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਮੂਰਤ ਸਰੀਰ ਦੇ ਵਿੱਚ ਆਪਣੇ ਆਪ ਨੂੰ ਸਵਾਰਿਆ ਹੈ, ਆਪਣੇ ਆਪ ਨੂੰ ਬਿਰਾਜਮਾਨ ਕੀਤਾ ਹੈ। ਚੱਲੀ ਪੀੜ੍ਹੀ ਸੋਢੀਆਂ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜਿਹੜੀ ਜੋਤ ਹੈ ਉਹ ਸੋਢੀਆਂ ਦੇ ਰਾਹੀਂ ਅੱਗੇ ਚੱਲ ਚੱਲੇਗੀ। ਚੱਲੀ ਪੀੜ੍ਹੀ ਸੋਢੀਆਂ, ਇੱਥੋਂ ਸੋਢੀਆਂ ਦੇ ਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਆਪਣੀ ਪੀੜ੍ਹੀ ਨੂੰ ਅੱਗੇ ਚਲਾਉਣਗੇ। ਰੂਪ ਦਿਖਾਵਣ ਵਾਰੋ ਵਾਰੀ, ਹੁਣ ਸੋਢੀਆਂ ਦੇ ਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਵਾਰੋ ਵਾਰੀ ਆਪਣਾ ਰੂਪ ਦਿਖਾਉਣਗੇ। ਦਲ ਭੰਜਨ ਗੁਰ ਸੂਰਮਾ, ਜਿਹੜੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਹਨ, ਇਹ ਦਲਾਂ ਨੂੰ ਭੰਜਣ ਵਾਲੇ ਨੇ।
ਦਲ ਦਾ ਕੀ ਅਰਥ ਹੁੰਦਾ? ਦੁਸ਼ਮਣਾਂ ਨੂੰ ਭੰਜਨ ਵਾਲੇ ਨੇ, ਖਤਮ ਕਰਨ ਵਾਲੇ ਹਨ। ਗੁਰ ਸੂਰਮਾ, ਇਹ ਗੁਰੂ ਯੋਧਾ ਸੂਰਮਾ ਵੀ ਹੈ। ਵੱਡ ਯੋਧਾ, ਇਹ ਸਤਿਗੁਰੂ ਪਾਤਸ਼ਾਹ ਵੱਡੇ ਸੂਰਬੀਰ ਯੋਧੇ ਹਨ। ਭਾਵ ਇਹਨਾਂ ਨੇ ਮੀਰੀ ਤੇ ਪੀਰੀ ਨੂੰ ਪ੍ਰਗਟ ਕੀਤਾ ਹੈ। ਕਿਉਂਕਿ ਗੁਰਮੁਖੋ ਇਹ ਹੁੰਦਾ ਸੀ ਆਮ ਤੌਰ ਦੇ ਉੱਤੇ ਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾ ਤਖਤ ਦੇ ਉੱਪਰ ਬੈਠਦੇ ਨੇ, ਚਲੋ ਗੱਲ ਆਪਾਂ ਕਹਿ ਜਾਈਏ ਇੱਦਾਂ ਥੋੜ੍ਹੀ ਸਮਝਣ ਦੇ ਲਈ, ਅੱਗੇ ਆਪਾਂ ਛੱਬੀਵੀਂ ਜਾ ਕੇ ਅਠਾਈਵੀਂ ਵਾਰ ਵਿੱਚ ਇਹ ਗੱਲ ਨੂੰ ਵਿਚਾਰਾਂਗੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤਖਤ ਦੇ ਉੱਪਰ ਬੈਠੇ ਨਾ, ਤੇ ਆਮ ਸੰਗਤਾਂ ਨੇ ਬਾਹਰੀ ਤੌਰ ਉੱਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਦੇਖਿਆ ਤੇ ਕਈ ਤਰ੍ਹਾਂ ਦੇ ਇਤਰਾਜ਼ ਕੀਤੇ ਸਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ, ਬਹੁਤ ਤਰ੍ਹਾਂ ਦੇ। ਕਿਉਂਕਿ ਜਿਹੜੀ ਬਾਹਰ ਦੀ ਜੀਵਨ ਜਾਂਚ ਸੀ, ਜਿਹੜੀ ਬਾਹਰੀ ਤੌਰ ਦੇ ਉੱਤੇ ਦਿਖਦੀ ਸੀ, ਜਿਹੜੀ ਜੀਵਨ ਜਾਂਚ, ਜ਼ਿੰਦਗੀ ਜਿਉਣ ਦਾ ਢੰਗ, ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪਹਿਲੇ ਪੰਜ ਗੁਰੂ ਸਾਹਿਬਾਨਾਂ ਤੋਂ ਬਿਲਕੁਲ ਵੱਖਰਾ ਸੀ, ਬਿਲਕੁਲ ਵੱਖਰਾ। ਔਰ ਇਸੇ ਕਰਕੇ ਜਿਹੜੀਆਂ ਆਮ ਸੰਗਤਾਂ ਸਨ, ਉਹ ਆਮ ਸੰਗਤਾਂ ਇਸ ਗੱਲ ਉੱਤੇ ਇਤਰਾਜ਼ ਬੜਾ ਕਰਦੀਆਂ ਸੀ ਵੀ ਪਤਾ ਨਹੀਂ ਕਿਉਂ ਜਿਹੜਾ ਇਹ ਛੇਵਾਂ ਗੁਰੂ ਹੈ, ਇਹ ਛੇਵਾਂ ਗੁਰੂ ਵੱਖਰੇ ਤਰੀਕੇ ਦਾ ਹੈ, ਪਹਿਲਾਂ ਤੇ ਅਸੀਂ ਦੇਖਿਆ ਕੋਈ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਗੱਲ ਇੱਥੋਂ ਤੱਕ ਸੰਗਤਾਂ ਕਹਿੰਦੀਆਂ ਸੀ, ਧਰਮਸਾਲ ਕਰ ਵਹੀਂਦਾ ਇਕਤ ਥਾਉ ਨਾ ਟਿਕੈ ਟਿਕਾਇਆ। ਜਿਹੜੇ ਪਹਿਲਾਂ ਵਾਲੇ ਗੁਰੂ ਸਾਹਿਬਾਨ ਸਨ, ਉਹ ਤਾਂ ਇੱਕ ਥਾਂ ਦੇ ਵਿੱਚ ਧਰਮਸ਼ਾਲਾ ਦੇ ਅਰਥ ਦਾ ਕੀ ਅਰਥ ਬਣਦਾ, ਗੁਰੂ ਘਰ ਦੇ ਵਿੱਚ ਟਿਕ ਕੇ ਆਰਾਮ ਨਾਲ ਬੈਠਦੇ ਸੀ। ਪਰ ਜਿਹੜਾ ਇਹ ਛੇਵਾਂ ਗੁਰੂ ਹੈ, ਇੱਕ ਥਾਂ ਨਾ ਟਿਕੈ ਟਿਕਾਇਆ, ਇਹ ਤਾਂ ਇੱਕ ਥਾਂ ਉੱਤੇ ਟਿਕ ਕੇ ਬਹਿੰਦਾ ਹੀ ਨਹੀਂ। ਪਾਤਸ਼ਾਹ ਘਰ ਆਮਦੇ, ਜਿਹੜੇ ਪਹਿਲਾਂ ਵਾਲੇ ਗੁਰੂ ਸਾਹਿਬਾਨ ਸੀ, ਉਹਨਾਂ ਅੰਦਰ ਤੇ ਵੱਡੇ ਵੱਡੇ, ਕਦੇ ਬਾਬਰ ਆਇਆ, ਕਦੇ ਹਮਾਯੂ ਆਇਆ, ਕਦੇ ਅਕਬਰ ਆਇਆ, ਕਦੇ ਜਹਾਂਗੀਰ ਬਾਦਸ਼ਾਹ ਆਇਆ। ਉਹ ਜਿਹੜੇ ਪਹਿਲਾਂ ਵਾਲੇ ਗੁਰੂ ਸਾਹਿਬਾਨ ਸਨ, ਉਹਨਾਂ ਕੋਲੇ ਤੇ ਵੱਡੇ ਵੱਡੇ ਪਾਤਸ਼ਾਹ ਸਨ ਜਿਹੜੇ ਉਹ ਮੱਥਾ ਟੇਕਣ ਵਾਸਤੇ ਆਉਂਦੇ ਸੀ। ਜਿਹੜਾ ਇਹ ਛੇਵਾਂ ਗੁਰੂ ਹੈ, ਗੜ੍ਹ ਚੜ੍ਹਿਆ, ਪਾਤਸ਼ਾਹ ਚੜ੍ਹਾਇਆ, ਇਹਦੇ ਉੱਤੇ ਤੇ ਖੁਦ ਚੜ੍ਹ ਕੇ ਪਾਤਸ਼ਾਹ ਆ ਗਏ, ਹਮਲਾ ਕਰਨ ਵਾਸਤੇ ਆ ਗਏ। ਪਹਿਲਾਂ ਵਾਲਿਆਂ ਦੇ ਪੈਰਾਂ ਵਿੱਚ ਡਿੱਗਦੇ ਸਨ, ਪਰ ਇਸ ਛੇਵੇਂ ਗੁਰੂ ਨੂੰ ਤੇ ਇੱਦਾਂ ਪਾਤਸ਼ਾਹਾਂ ਨੇ ਆਪਣੇ ਕਿਲੇ ਅੰਦਰ ਕੈਦ ਕਰ ਲਿਆ ਵੀ ਇਹ ਕਿੱਦਾਂ ਦਾ ਨਵਾਂ ਗੁਰੂ ਹੈ। ਫਿਰ ਇਹ ਵੀ ਕਿਹਾ ਗਿਆ, ਉਮਤ ਮਹਿਲ ਨਾ ਪਾਵੰਦੀ। ਉਮਤ ਹੁੰਦਾ ਸੰਗਤ। ਕਹਿੰਦੇ ਜਦੋਂ ਸੰਗਤ ਆਉਂਦੀ ਹੈ ਤੇ ਮਹਿਲ ਨਾ ਪਾਵੰਦੀ, ਇਹ ਗੁਰੂ ਨੂੰ ਮਹਿਲ ਵਿੱਚ ਨਹੀਂ ਪਾਉਂਦੀ। ਭਾਵ ਕਿ ਜਦੋਂ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ, ਇਹ ਗੁਰੂ ਮਹਿਲਾਂ ਵਿੱਚ ਹੀ ਨਹੀਂ ਹੁੰਦਾ, ਆਪਣੇ ਘਰ ਵਿੱਚ ਹੀ ਨਹੀਂ ਹੁੰਦਾ।
ਭਾਵ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗੁਰਮੁਖੋਂ, ਕਿਉਂਕਿ ਵਕਤ ਦੇ ਨਾਲ ਨਾ ਬਦਲ, ਕਿਉਂਕਿ ਇੱਕ ਇੱਕ ਨੁਕਤਾ ਸਮਝੋ ਬੜੇ ਧਿਆਨ ਨਾਲ, ਜਿਹੜਾ ਸਾਨੂੰ ਗੁਰੂ ਸਾਹਿਬਾਨਾਂ ਨੇ ਸਿਖਾਇਆ ਗੁਰਮੁਖੋ, ਬਦਲਾਵ ਕੁਦਰਤ ਦਾ ਸੁਭਾਅ ਹੈ, ਬਦਲਾਵ ਕੁਦਰਤ ਦਾ ਸੁਭਾਅ ਹੈ। ਇਸ ਕਿਸੇ ਤਰ੍ਹਾਂ ਦੇ ਵੀ ਕੁਦਰਤ ਦੇ ਬਦਲਾਵ ਨੂੰ ਕੋਈ ਵੀ ਬੰਦਾ ਰੋਕ ਨਹੀਂ ਸਕਦਾ। ਜੇ ਮਨੁੱਖ ਬਦਲਾਵ ਨੂੰ ਐਕਸੈਪਟ ਕਰ ਲਵੇ, ਪ੍ਰਵਾਨ ਕਰ ਲਵੇ, ਤੇ ਉਹ ਜ਼ਿੰਦਗੀ 'ਚ ਸੌਖਾ ਹੋ ਜਾਂਦਾ ਹੈ। ਜੇ ਬਦਲਾਵ ਦੇ ਅੱਗੇ ਅੜ ਜਾਏ ਤੇ ਦੁਖੀ ਹੋ ਜਾਂਦਾ ਹੈ ਬੰਦਾ। ਕੁਦਰਤ ਦੀ ਹਰ ਇੱਕ ਬਣਾਈ ਹੋਈ ਚੀਜ਼ ਦੇ ਵਿੱਚ ਬਦਲਾਵ ਆਉਣਾ ਹੀ ਆਉਣਾ ਹੈ ਗੁਰਮੁਖੋ। ਅਸੀਂ ਅਸੀਂ ਕੁਦਰਤ ਦੇ ਬਣਾਏ ਹੋਏ ਹਾਂ, ਸਾਡੇ ਵਿੱਚ ਵੀ ਤਾਂ ਸਮੇਂ ਨਾਲ ਬਦਲਾਵ ਆਉਂਦਾ ਹੀ ਹੈ। ਹਰ ਇੱਕ ਚੀਜ਼ ਬਦਲਦੀ ਆ, ਵਕਤ ਬਦਲਦਾ ਹੈ, ਉਸ ਨੂੰ ਸਵੀਕਾਰ ਕਰਨਾ ਪੈਂਦਾ। ਕਈ ਵਾਰ ਅਸੀਂ ਕਹਿ ਦਿੰਦੇ ਜੀ ਪਹਿਲਾਂ ਤੇ ਇਦਾਂ ਹੁੰਦਾ ਸੀ, ਹੁਣ ਕਿਉਂ ਇਦਾਂ ਹੁੰਦਾ? ਭਾਈ ਵਕਤ ਹੈ, ਇਹਨੇ ਬਦਲਣਾ ਹੀ ਹੈ। ਤੂੰ ਬਦਲ ਲੇਗਾ ਨਾਲ ਤੇ ਸੌਖਾ ਹੋ ਜਾਏਗਾ, ਨਹੀਂ ਔਖਾ ਹੋ ਜਾਏਗਾ। ਇਸ ਤਰ੍ਹਾਂ ਜਦੋਂ ਗੁਰੂ ਸਾਹਿਬਾਨ ਸਨ, ਹੌਲੀ ਹੌਲੀ ਇਹ ਗੁਰੂ ਸਾਹਿਬਾਨ ਨੇ ਕੁਦਰਤ ਨੂੰ ਪ੍ਰਵਾਨ ਕਰਦਿਆਂ ਵੀ ਭਾਈ ਬਦਲਾਵ ਆਉਣਾ ਜ਼ਰੂਰੀ ਹੈ। ਵਕਤ ਦੇ ਅਨੁਸਾਰ, ਹਾਲਾਤਾਂ ਦੇ ਅਨੁਸਾਰ ਨੀਤੀਆਂ ਬਦਲਦੀਆਂ ਰਹਿੰਦੀਆਂ ਨੇ। ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਸ਼ਹੀਦੀ ਹੋਈ ਤੇ ਇਦਾਂ ਗੁਰੂ ਹਰਗੋਬਿੰਦ ਸਾਹਿਬ ਦੇ ਉੱਪਰ ਬਹੁਤ ਵੱਡੀ ਗੁਰਮੁਖੋ ਜ਼ਿੰਮੇਵਾਰੀ ਸੀ ਵੀ ਜਿਹੜੀਆਂ ਸੰਗਤਾਂ ਨੇ, ਕਿਉਂਕਿ ਸ਼ਹੀਦੀ ਗੁਰੂ ਸਾਹਿਬਾਨ ਦੀ ਪਹਿਲੀ ਸ਼ਹੀਦੀ ਸੀ ਇਹ, ਪਹਿਲਾਂ ਇਦਾਂ ਹੋਇਆ ਨਹੀਂ ਸੀ ਕਦੇ। ਇਸ ਕਰਕੇ ਪਹਿਲਾਂ ਤੇ ਬਾਦਸ਼ਾਹ ਸਨ ਜਿਹੜੇ ਬਾਦਸ਼ਾਹ ਘਰਾਂ ਵਿੱਚ ਆ ਕੇ ਮੱਥਾ ਟੇਕਦੇ ਸੀ ਗੁਰੂ ਸਾਹਿਬਾਨਾਂ ਨੂੰ, ਪਰ ਹੁਣ ਜਾ ਕੇ ਬਾਦਸ਼ਾਹ ਨੇ ਕੀਤਾ, ਬਾਦਸ਼ਾਹ ਨੂੰ ਸ਼ਹੀਦ ਕਰ ਦਿੱਤਾ ਗੁਰੂ ਗੁਰੂ ਅਰਜਨ ਸਾਹਿਬ ਨੂੰ। ਇੱਕ ਬਹੁਤ ਵੱਡੀ ਸੱਟ ਵੀ ਸੀ ਔਰ ਦੂਜਾ ਇੱਕ ਇੱਕ ਪ੍ਰੀਖਿਆ ਦੀ ਘੜੀ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਲਈ ਕਿ ਕਿਵੇਂ ਸੰਗਤ ਨੂੰ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਕਰਨਾ। ਕਦੇ ਸੰਗਤ ਇਦਾਂ ਤੇ ਨਹੀਂ ਹੈ ਸ਼ਹੀਦੀ ਤੋਂ ਬਾਅਦ ਉਦਾਸਨ ਚਲੀ ਜਾਏਗੀ ਵੀ ਇਹ ਸਰਕਾਰ ਨਾਲ ਕੀ ਸਾਡਾ ਪੰਗਾ ਪੈ ਗਿਆ। ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਿਹੜੀਆਂ ਆਮ ਸੰਗਤਾਂ ਸਨ ਉਹ ਉਦਾਸ ਨਾ ਹੋ ਜਾਣ, ਉਹ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਆਉਣ, ਪਾਤਸ਼ਾਹ ਨੇ ਪੂਰਾ ਆਪਣਾ ਜੀਵਨ ਸੀ ਜਿਹੜਾ ਉਹ ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਨਾਲੋਂ ਬਦਲ ਲਿਆ। ਇਹ ਜ਼ਰੂਰੀ ਸੀ ਸਮੇਂ ਦੇ ਅਨੁਸਾਰ, ਨਹੀਂ ਤੇ ਜਿਹੜੀ ਆਮ ਸੰਗਤ ਸੀ, ਕੌਮ ਸੀ ਜਿਹੜੀ, ਉਹ ਉਦਾਸੀ ਵੱਲ ਚਲੀ ਜਾਣੀ ਸੀ ਜੇ ਗੁਰੂ ਹਰਗੋਬਿੰਦ ਸਾਹਿਬ ਆਪਣਾ ਇਹ ਰੂਪ ਇਦਾਂ ਬਦਲ ਕੇ ਨਾ ਪ੍ਰਗਟ ਹੁੰਦੇ। ਫਿਰ ਇੱਕਦਮ ਪਾਤਸ਼ਾਹ ਨੇ ਇਦਾਂ ਕਿਲੇ ਬਣਾਉਣੇ ਸ਼ੁਰੂ ਕੀਤੇ, ਘੋੜੇ ਸਿੱਖ ਚੜ੍ਹਨੇ ਸ਼ੁਰੂ ਹੋਏ, ਰੋਜ਼ਾਨਾ ਦਾ ਅਭਿਆਸ ਸ਼ੁਰੂ ਹੋਇਆ, ਸਿੱਖਾਂ 'ਚ ਜੋਸ਼ ਆਇਆ। ਕਿੱਥੇ ਗੁਰਬਾਣੀ ਦਾ ਕੀਰਤਨ ਹੁੰਦਾ ਸੀ, ਸ਼ਾਮ ਦੇ ਸਮੇਂ ਢਾਡੀ ਵਾਰਾਂ ਗਾਉਣ ਲੱਗੇ, ਕੁਸ਼ਤੀਆਂ ਅਕਾਲ ਤਖਤ ਸਾਹਿਬ ਦੇ ਮੱਲ ਅਖਾੜੇ ਵਿੱਚ ਹੋਣ ਲੱਗੀਆਂ। ਇੱਕਦਮ ਪੂਰਾ ਬਦਲ ਦਿੱਤਾ। ਸੰਗਤਾਂ ਦੇ ਅੰਦਰ ਸਮੇਂ ਅਨੁਸਾਰ ਜੋਸ਼ ਭਰਿਆ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ।
ਫਿਰ ਪਾਤਸ਼ਾਹ ਨੇ ਬਾਜ ਰੱਖਿਆ, ਇਹ ਬਾਦਸ਼ਾਹ ਦੀ ਨਿਸ਼ਾਨੀ ਸੀ। ਫਿਰ ਚਵਰ ਛਤਰ ਤਖਤ ਝੁਲਦਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ, ਨਿਸ਼ਾਨ ਸਾਹਿਬ ਲਾਏ ਗਏ, ਨਗਾਰਾ ਵਜਾਇਆ ਗਿਆ। ਇਹ ਸਭ ਕੁਝ ਇਦਾਂ ਸੀ, ਸਿੱਖਾਂ ਨੇ ਕਿਹਾ ਵੀ ਸਾਡਾ ਪਾਤਸ਼ਾਹ ਵੀ ਇਹੀ ਹੈ, ਸਾਡਾ ਦੁਨਿਆਵੀ ਬਾਦਸ਼ਾਹ ਵੀ ਇਹੀ ਹੈ, ਅਸੀਂ ਕਿਸੇ ਥਾਂ ਹੋਰ ਨਹੀਂ ਜਾਣਾ। ਇੱਕ ਪਾਸੇ ਅਧਿਆਤਮਿਕ ਪਾਤਸ਼ਾਹ, ਦੂਜੇ ਪਾਸੇ ਬਾਦਸ਼ਾਹ। ਸਾਡਾ ਪਾਤਸ਼ਾਹ ਤੇ ਸਾਡਾ ਬਾਦਸ਼ਾਹ, ਸਾਡਾ ਮੀਰ ਵੀ ਗੁਰੂ ਹੀ ਹੈ, ਸਾਡਾ ਪੀਰ ਵੀ ਗੁਰੂ ਹੀ ਹੈ। ਇਦਾਂ ਗੁਰੂ ਪਾਤਸ਼ਾਹ ਨੇ ਪ੍ਰਗਟ ਕੀਤਾ ਆਪਣੇ ਆਪ ਨੂੰ। ਫਿਰ ਤੋ ਉਮਤ ਮਹਿਲ ਨਾ ਪਾਵਦੀ, ਸੰਗਤ ਆਉਂਦੀ ਸੀ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸ਼ਿਕਾਰ ਤੇ ਖੇਡਣ ਚਲੇ ਗਏ ਹੁੰਦੇ ਸਨ। ਨੱਠਾ ਫਿਰੈ ਨਾ ਡਰੈ ਡਰਾਇਆ, ਇਹ ਤਾਂ ਨੱਠਿਆ ਹੀ ਫਿਰਦਾ, ਭੱਜਿਆ ਹੀ ਫਿਰਦਾ, ਡਰਦਾ ਹੀ ਨਹੀਂ ਕਿਸੇ ਤੋਂ। ਮੰਜੀ ਬਹਿ ਸੰਤੋਖ ਦਾ, ਪਹਿਲਾਂ ਵਾਲੇ ਗੁਰੂ ਸਾਹਿਬਾਨ ਤਾਂ ਮੰਜੀ ਸਾਹਿਬ ਦੇ ਉੱਪਰ ਬੈਠ ਕੇ ਇਦਾਂ ਸੰਗਤਾਂ ਨੂੰ ਸੰਤੋਖ ਦਿੱਤਾ ਵੰਡਦੇ ਸਨ। ਜਿਹੜਾ ਇਹ ਗੁਰੂ ਹੈ, ਇਹ ਤਾਂ ਕੁੱਤੇ ਰੱਖ ਸ਼ਿਕਾਰ ਖਿਡਾਇਆ, ਇਹਨੇ ਤਾਂ ਕੁੱਤੇ ਰੱਖੇ ਹੋਏ ਆ ਘਰ ਦੇ ਵਿੱਚ, ਸ਼ਿਕਾਰ ਖੇਡਦਾ ਇਹ ਤਾਂ ਇਹ ਵੱਖਰਾ ਹੀ ਹੈ। ਪਰ ਇਹ ਜ਼ਰੂਰੀ ਸੀ ਸਮੇਂ ਦੇ ਹਾਲਾਤਾਂ ਦੇ ਅਨੁਸਾਰ। ਇਸ ਤਰ੍ਹਾਂ ਦੇ ਨਾਲ ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗੁਰਮੁਖ ਜਦੋਂ ਆਪਣਾ ਰੂਪ ਵਟਾਇਆ ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਕਹਿਣ ਲੱਗੇ ਦਲ ਭੰਜਨ ਗੁਰ ਸੂਰਮਾ। ਜਿਹੜਾ ਇਹ ਗੁਰੂ ਹੈ, ਇਹ ਗੁਰੂ ਸੂਰਮਾ ਹੋ ਕੇ ਸੰਸਾਰ ਦੇ ਉੱਪਰ ਪ੍ਰਗਟ ਹੋਇਆ ਹੈ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ। ਅਕਸਰ ਜਿਹੜੇ ਯੋਧੇ ਹੁੰਦੇ ਸਨ ਉਹ ਫਿਰ ਜ਼ੁਲਮ ਕਰਨਾ ਸ਼ੁਰੂ ਕਰ ਦਿੰਦੇ ਸੀ, ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਜਿਹੜਾ ਇਹ ਗੁਰੂ ਵੱਡਾ ਸੂਰਮਾ ਯੋਧਾ ਹੈ ਨਾ, ਇਹ ਜ਼ਾਲਮ ਨਹੀਂ ਹੈ, ਪਰ ਉਪਕਾਰੀ ਹੈ। ਇਹਦੇ ਅੰਦਰ ਦਇਆ ਹੈ, ਇਹਦੇ ਅੰਦਰ ਸੰਤੋਖ ਹੈ। ਇਹ ਹੈ ਤੇ ਵੱਡਾ ਸੂਰਮਾ, ਪਰ ਇਹ ਸੂਰਮੇ ਦੇ ਅੰਦਰ ਪਰ ਉਪਕਾਰ ਦੀ ਭਾਵਨਾ ਹੈ। ਅਰਥ ਕੀ ਬਣਿਆ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜਾ ਆਪਣੇ ਯੋਧ ਰੂਪ ਪ੍ਰਗਟ ਕੀਤਾ ਹੈ, ਤਖਤ ਦੇ ਉੱਤੇ ਤਲਵਾਰਾਂ ਲੈ ਕੇ ਬੈਠੇ ਨੇ, ਘੋੜੇ ਚੜ੍ਹਦੇ ਨੇ, ਜੰਗ ਯੁੱਧਾਂ ਦੀ ਤਿਆਰੀ ਕਰਦੇ ਨੇ, ਇਹਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਮਨ ਅੰਦਰ ਪਰ ਉਪਕਾਰ ਦੀ ਭਾਵਨਾ ਹੈ, ਕੋਈ ਕਿਸੇ ਸੰਸਾਰੀ ਤੌਰ ਦੇ ਉੱਤੇ ਲਾਲਸਾ ਨਹੀਂ ਹੈ। ਕਿਉਂਕਿ ਦੁਨੀਆ ਦੇ ਗੁਰਮੁਖੋ ਜਿਹੜੇ ਆਮ ਬਾਦਸ਼ਾਹ ਸਨ, ਉਹ ਜਦੋਂ ਜੰਗ ਯੁੱਧ ਲੜਦੇ ਸੀ ਉਹਦੇ ਤਿੰਨ ਹੀ ਕਾਰਨ ਹੁੰਦੇ ਸੀ। ਥੋੜ੍ਹਾ ਇਹ ਬੇਨਤੀ ਬੜੇ ਧਿਆਨ ਨਾਲ ਸਮਝੋ। ਦੁਨੀਆ ਦੇ ਗੁਰਮੁਖੋ ਜਿੰਨੇ ਜੰਗ ਹੋਏ, ਸਿੱਖ ਆਪਾਂ ਇਹ ਇਸ ਕਰਕੇ ਨਹੀਂ ਕਹਿ ਰਹੇ ਵੀ ਆਪਾਂ ਸਿੱਖ ਹਾਂ ਇਸ ਕਰਕੇ, ਬਿਲਕੁਲ ਨਹੀਂ, ਪਰ ਇਤਿਹਾਸ ਫਰੋਲ ਕੇ ਦੇਖੋ, ਦੁਨੀਆ ਦੇ ਜਿੰਨੇ ਜੰਗ ਹੋਏ ਸੰਸਾਰ ਦੇ ਉੱਤੇ, ਉਹ ਤਿੰਨ ਚੀਜ਼ਾਂ ਲਈ ਹੋਏ। ਜਰ ਦੇ ਲਈ, ਜਰ ਦਾ ਅਰਥ ਹੁੰਦਾ ਧਨ ਦੌਲਤ ਦੇ ਲਈ, ਜੋਰੂ ਦੇ ਲਈ, ਜੋਰੂ ਦਾ ਅਰਥ ਹੈ ਇਸਤਰੀ ਦੇ ਲਈ, ਜਿਵੇਂ ਮਹਾਭਾਰਤ ਦੀ ਜੰਗ ਹੈ, ਉਹ ਕਾਹਦੇ ਲਈ ਸੀ? ਜ਼ਰ ਦੇ ਲਈ ਸੀ, ਧਨ ਦੌਲਤ ਜ਼ਮੀਨ ਦੇ ਲਈ ਸੀ। ਰਮਾਇਣ ਰਾਵਣ ਨਾਲ ਯੁੱਧ ਹੈ, ਉਹ ਜੋਰੂ ਦੇ ਲਈ ਹੈ, ਇਸਤਰੀ ਦੇ ਲਈ ਹੈ ਨਾ, ਕਿਉਂਕਿ ਰਾਮ ਚੁੱਕ ਕੇ ਲੈ ਗਿਆ ਸੀਤਾ ਜੀ ਨੂੰ। ਪਰ ਧੰਨ ਗੁਰੂ ਸਾਹਿਬਾਨਾਂ ਦੇ ਵਿੱਚ ਜਿਤਨੇ ਜੰਗ ਨੇ, ਨਾ ਤੇ ਉਹ ਧਨ ਦੌਲਤ ਲਈ ਹੈ, ਨਾ ਉਹ ਜੋਰੂ ਲਈ ਹੈ, ਤੇ ਤੀਜਾ ਜ਼ਮੀਨ, ਨਾ ਗੁਰਮੁਖੋ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੇ ਲਈ ਹੈ। ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗ ਲੜੇ, ਕਿਸੇ ਜ਼ਮੀਨ ਉੱਤੇ ਕੋਈ ਕਬਜ਼ਾ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੌਦਾਂ ਜੰਗ ਲੜੇ, ਕੋਈ ਜ਼ਮੀਨ ਉੱਤੇ ਕਬਜ਼ਾ ਨਹੀਂ ਕੀਤਾ। ਗੁਰੂ ਸਾਹਿਬ ਜਿਹੜਾ ਗੁਰੂ ਸਾਹਿਬਾਨ ਦਾ ਜੰਗ ਹੈ ਨਾ, ਉਹ ਪਰ ਉਪਕਾਰ ਦੇ ਲਈ ਹੈ, ਉਹ ਧਰਮ ਦੀ ਜੰਗ ਹੈ, ਉਹ ਸੱਚ ਦੀ ਜੰਗ ਹੈ ਗੁਰੂ। ਇਸ ਕਰਕੇ ਜਿਹੜਾ ਇਹ ਛੇਵਾਂ ਗੁਰੂ ਬੈਠਾ ਹੈ, ਇਹ ਦਲਾਂ ਨੂੰ ਭੰਜਨ ਵਾਲਾ ਹੈ, ਇਹ ਗੁਰੂ ਸੂਰਮਾ ਹੈ, ਇਹ ਗੁਰੂ ਵੱਡਾ ਯੋਧਾ ਹੈ, ਪਰ ਇਸ ਵੱਡੇ ਯੋਧੇ ਦੇ ਅੰਦਰ ਪਰ ਉਪਕਾਰ ਦੀ ਭਾਵਨਾ ਹੈ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ ਨਿਹਾਰੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਇੱਕ ਦਿਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਇੱਦਾਂ ਸੰਗਤਾਂ ਦੇ ਵਿੱਚ ਤਖਤ ਤੇ ਸ਼ੋਭਾਇਮਾਨ ਹੋ ਕੇ ਬੈਠੇ। ਗੁਰੂ ਕੇ ਸਿੱਖਾਂ ਨੇ ਇੱਕ ਸਵਾਲ ਕੀਤਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਤੁਸੀਂ ਗੁਰੂ ਨਾਨਕ ਸਾਹਿਬ ਦੇ ਸੱਚੇ ਰੂਪ ਹੋ, ਸਾਡਾ ਇੱਕ ਸਵਾਲ ਹੈ, ਕਿਰਪਾ ਕਰਕੇ ਉਹਦਾ ਉੱਤਰ ਸਾਨੂੰ ਬਖਸ਼ੋ। ਪਾਤਸ਼ਾਹ ਕਹਿਣ ਲੱਗੇ, ਪੁੱਛੋ ਭਾਈ। ਹੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ, ਤੁਸੀਂ ਛੇਵੇਂ ਰੂਪ ਦੇ ਵਿੱਚ ਬੈਠੇ ਹੋ, ਅਸੀਂ ਤੁਹਾਡੇ ਛੇ ਰੂਪ ਦੇਖ ਚੁੱਕੇ ਹਾਂ, ਹੋਰ ਤੁਹਾਡੇ ਕਿੰਨੇ ਰੂਪ ਦੇਖਣ ਨੂੰ ਮਿਲਣਗੇ? ਬਹੁਤ ਵੱਡਾ ਸਵਾਲ ਸੀ। ਤੁਸੀਂ ਜਿੰਨੇ ਬੈਠੇ ਹੋ, ਕਈ ਵਾਰ ਸਾਡੇ ਮਨ ਵਿੱਚ ਇਦਾਂ ਵਿਚਾਰ ਆਉਂਦਾ ਹੈ ਵੀ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਸ਼ਹੀਦ ਨਾ ਹੁੰਦੇ, ਹੁੰਦਾ ਜੀ ਕਈ ਵਾਰ ਇਦਾਂ ਵੀ ਜੇ ਗੁਰੂ ਹਰਗੋਬਿੰਦ ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ, ਇੱਕ ਅੱਧਾ ਪੁੱਤਰ ਸਰੀਰਕ ਤੌਰ ਦੇ ਉੱਤੇ, ਸ਼ਬਦ ਮੈਂ ਵਰਤਿਆ ਸਰੀਰਕ ਤੌਰ ਦੇ ਉੱਤੇ ਜੀਵਤ ਹੁੰਦਾ, ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਪੁੱਤਰਾਂ ਨੂੰ ਗੁਰੂ ਬਣਾਉਂਦੇ? ਸਵਾਲ ਹੈ ਨਾ ਇੱਕ ਵੀ ਜੇ ਗੁਰੂ ਸਾਹਿਬਾਨ ਦਾ ਕੋਈ ਪੁੱਤਰ ਜਿਉਂਦਾ ਹੁੰਦਾ ਇਦਾਂ ਸਰੀਰਕ ਤੌਰ ਤੇ, ਕਿ ਫਿਰ ਗੁਰੂ ਸਾਹਿਬਾਨ ਵੀ ਕਿਸੇ ਆਪਣੇ ਪੁੱਤਰ ਨੂੰ ਹੀ ਇਦਾਂ ਗੁਰੂ ਬਣਾਉਂਦੇ? ਤੇ ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਪਹਿਲੇ ਜਵਾਬ ਦੇ ਗਏ ਸੀ।
ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਇਸ ਕਰਕੇ ਥੋੜ੍ਹਾ ਦਿੱਤੀ ਗਈ ਹੈ ਵੀ ਗੁਰੂ ਸਾਹਿਬਾਨ ਦਾ ਕੋਈ ਪੁੱਤਰ ਨਹੀਂ ਜਿਉਂਦਾ ਤਾਂ ਗੱਦੀ ਹੁਣ ਗੁਰੂ ਸਾਹਿਬ ਇਹਦਾ ਇੱਦਾਂ ਥੋੜ੍ਹਾ ਦਿੱਤੀ ਗਈ ਹੈ। ਇਹ ਤਾਂ ਫਿਰ ਮਜਬੂਰੀ ਹੋ ਗਈ ਨਾ ਵੀ ਜੇ ਪੁੱਤਰ ਨਹੀਂ ਹੈ ਤੇ ਚਲੋ ਹੁਣ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿਓ। ਇੱਦਾਂ ਨਹੀਂ ਹੋਇਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪਹਿਲਾਂ ਹੀ ਇਸ ਭੇਦ ਨੂੰ ਉਜਾਗਰ ਕਰ ਗਏ ਸਨ ਸਿੱਖਾਂ ਦੇ ਕੋਲੇ ਕਿ ਭਾਈ ਚਾਰ ਛੇ ਗੁਰੂ ਸਾਹਿਬਾਨ ਸੰਸਾਰ ਉੱਤੇ ਅਸੀਂ ਛੇ ਰੂਪ ਕਾਇਆ ਪਲਟ ਲਈ ਹੈ, ਚਾਰ ਸਰੀਰ ਹੋਰ ਬਦਲਾਂਗੇ। ਆ ਉਹੀ ਉੱਤਰ ਆ ਉਸ ਗੱਲ ਦਾ। ਆਓ ਸਮਝ ਗਏ। ਪੁੱਛਣ ਸਿੱਖ ਅਰਦਾਸ ਕਰ, ਸਿੱਖ ਅਰਦਾਸ ਕਰਕੇ ਪੁੱਛਦੇ ਆ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ, ਛੇ ਮਹਿਲਾਂ ਤੱਕ ਦਰਸ਼ਨ ਨਿਹਾਰੀ। ਹੇ ਸਤਿਗੁਰੂ ਜੀ, ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਤੁਸੀਂ ਛੇ ਮਹਿਲ, ਛੇ ਸਰੀਰਾਂ ਦੇ ਵਿੱਚ, ਛੇ ਘਰਾਂ ਦੇ ਵਿੱਚ ਆਪਣੇ ਆਪ ਨੂੰ ਪਲਟ ਲਿਆ। ਅਸੀਂ ਤੁਹਾਡੇ ਛੇ ਸਰੀਰਾਂ ਦੇ ਦਰਸ਼ਨ ਕਰ ਚੁੱਕੇ ਹਾਂ। ਕਿਰਪਾ ਕਰਕੇ ਦੱਸੋ ਤੁਸੀਂ ਹੋਰ ਕਿੰਨੇ ਸਰੀਰਾਂ ਦੇ ਵਿੱਚ ਆਪਣੀ ਜੋਤ ਨੂੰ ਪਲਟੋਗੇ? ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿਣ ਲੱਗੇ ਅਗੰਮ ਅਗੋਚਰ ਸਤਿਗੁਰੂ ਬੋਲੇ। ਅਗੰਮ ਨਾ ਗਮੇ ਜਾਣ ਵਾਲੇ, ਅਗੋਚਰ ਇੰਦਰੀਆਂ ਦੀ ਪਹੁੰਚ ਤੋਂ ਪਰੇ ਧੰਨ ਗੁਰੂ ਹਰਗੋਬਿੰਦ ਸਾਹਿਬ ਫਿਰ ਆਪ ਬੋਲ ਕੇ ਸੰਗਤਾਂ ਨੂੰ ਉੱਤਰ ਦਿੰਦੇ ਨੇ। ਕੀ ਕਿਹਾ? ਬੋਲੇ ਮੁਖ ਤੇ ਸੁਣੋ ਸੰਸਾਰੀ, ਹੇ ਸੰਸਾਰ ਦੇ ਲੋਗੋ ਸੁਣੋ। ਕੀ ਸੁਣੋ? ਕਲਯੁਗ ਪੀੜ੍ਹੀ ਸੋਢੀਆਂ। ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਜਿਹੜੀ ਇਸ ਸੋਢੀਆਂ ਦੀ ਪੀੜ੍ਹੀ ਦੇ ਵਿੱਚ ਆਪਣੇ ਆਪ ਨੂੰ ਟਿਕਾਇਆ ਹੈ, ਨਿਹਚਲ ਨੀਮ, ਇਹਦੀ ਨੀਂਹ ਕਿਤੇ ਜਾਣ ਵਾਲੀ ਨਹੀਂ ਹੈ। ਨਿਹਚਲ ਕੀ ਹੁੰਦਾ? ਨਾ ਚਲੇ ਜਾਣ ਵਾਲੀ। ਨਿਹਚਲ ਇਹ ਕਿਤੇ ਨਹੀਂ ਜਾਣ ਵਾਲੀ। ਨਾ ਨਿਹਚਲ ਦਾ ਅਰਥ ਹੁੰਦਾ ਨਾ ਚੱਲਣ ਵਾਲੀ, ਇਹ ਕਿਤੇ ਵੀ ਚੱਲਣ ਵਾਲੀ ਨਹੀਂ ਹੈ। ਨੀਮ ਉਸਾਰ ਖਿਲਾਰੀ, ਜਿਹੜੀ ਇਹ ਸੋਢੀਆਂ ਦੇ ਕਲਯੁਗ ਦੇ ਅੰਦਰ ਸੋਢੀਆਂ ਦੀ ਪੀੜ੍ਹੀ ਚੱਲੀ ਹੈ। ਅਰਥ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੋਢੀਆਂ ਦੇ ਰੂਪ ਦੇ ਵਿੱਚ ਸੰਸਾਰ ਦੇ ਉੱਤੇ ਜੋਤ ਬਾਲ ਰਹੇ ਨੇ। ਇਹ ਨਿਹਚਲ ਨੀਮ ਹੈ, ਇਹ ਕਿਤੇ ਜਾਣ ਵਾਲੀ ਨਹੀਂ ਹੈ। ਉਸਾਰ ਖਿਲਾਰੀ। ਅਖੀਰ ਤੇ ਕਹਿੰਦੇ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਗੁਰਮੁਖ ਜੁਗ ਜੁਗ ਹੈ ਨਾ, ਜੁਗ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਹੈ, ਅਸਲ ਸ਼ਬਦ ਹੈ ਯੁਗਮ। ਥੋੜਾ ਇਹ ਸਮਝੋ ਬੜੇ ਧਿਆਨ ਨਾਲ, ਨਹੀਂ ਤੇ ਗੱਲ ਸਮਝ ਚ ਨਹੀਂ ਤੁਹਾਡੇ ਆਉਣੀ ਵੀ ਜੁਗ ਜੁਗ ਦਾ ਅਰਥ ਕੀ ਬਣ ਗਿਆ ਜੀ, ਇਦਾਂ ਇਦਾਂ ਕਿਵੇਂ ਬਣ ਗਿਆ। ਜੁਗ ਜੁਗ, ਜੁਗ ਦਾ ਅਰਥ ਹੁੰਦਾ ਦੋ। ਜੁਗ ਦਾ ਕੀ ਅਰਥ ਹੁੰਦਾ? ਦੋ।
ਯੁੱਗ ਸ਼ਬਦ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਯੁਗਮ ਤੋਂ ਬਣਿਆ। ਅਸਲ ਸ਼ਬਦ ਕੀ ਹੈ? ਯੁਗਮ। ਯੁਗਮ ਦਾ ਅਰਥ ਹੁੰਦਾ ਹੈ ਦੋ ਜਾਂ ਦੋ ਚੀਜ਼ਾਂ ਦਾ ਮਿਲਾਪ। ਦੋ ਚੀਜ਼ਾਂ ਦੇ ਮਿਲਾਪ ਨੂੰ ਯੁਗਮ ਕਿਹਾ ਜਾਂਦਾ ਹੈ। ਇਸ ਕਰਕੇ ਇਹਦੇ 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 ਅਰਥ ਨੇ ਉਹ ਦੋ ਕੀਤੇ ਜਾਂਦੇ ਆ। ਤੇ ਇੱਕ ਯੁੱਗ ਦਾ ਅਰਥ ਹੈ ਦੋ, ਤੇ ਜੁਗ ਜੁਗ ਦਾ ਅਰਥ ਕੀ ਬਣਿਆ? ਦੋ ਤੇ ਦੋ ਚਾਰ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਦਾ ਅਰਥ ਹੁੰਦਾ ਯੁਗਮ, ਯੁਗਮ ਦਾ ਅਰਥ ਹੁੰਦਾ ਦੋ, ਦੋ ਤੇ ਦੋ ਜੁਗ, ਜੁਗ ਜੁਗ ਦਾ ਕੀ ਅਰਥ ਬਣਿਆ? ਦੋ ਤੇ ਦੋ, ਬੋਲੋ ਜੀ, ਦੋ ਤੇ ਦੋ ਚਾਰ। ਅੱਛਾ, ਗੱਲ ਸਮਝ ਆਈ ਕਿ ਨਹੀਂ? ਮੈਂ ਦੁਬਾਰਾ ਰਿਪੀਟ ਕਰ ਦਿਆਂਗਾ। ਯੁੱਗ ਅਸਲ ਸ਼ਬਦ ਹੈ ਸੰਸਕ੍ਰਿਤ ਦਾ ਯੁਗਮ। ਯੁਗਮ ਸ਼ਬਦ ਦਾ ਅਰਥ ਹੁੰਦਾ ਦੋ, ਕਿਉਂਕਿ ਵੇਖਣਾ ਪੈਂਦਾ ਨਾ ਵੀ ਇਹ ਸ਼ਬਦ ਆਇਆ ਕਿੱਥੋਂ ਹੈ। ਇਹ ਸ਼ਬਦ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਜਾਂ ਫਾਰਸੀ ਦਾ ਹੈ ਜਾਂ ਅਰਬੀ ਦਾ, ਕਿੱਥੋਂ ਆਇਆ ਇਹ ਸ਼ਬਦ? ਇਹ ਸ਼ਬਦ ਸੰਸਕ੍ਰਿਤ ਵਿੱਚੋਂ ਆਇਆ। ਯੁਗਮ, ਯੁਗ, ਯੁਗ ਦਾ ਅਰਥ ਯੁਗਮ ਤੋਂ ਬਣਿਆ ਯੁੱਗ, ਤੇ ਯੁੱਗ ਤੋਂ ਬਣ ਗਿਆ ਯੁੱਗ। ਇਹਦਾ ਅਰਥ ਹੁੰਦਾ ਦੋ ਜਾਂ ਦੋ ਚੀਜ਼ਾਂ ਦਾ ਮਿਲਾਪ, ਉਹਨੂੰ ਯੁਗਮ ਕਿਹਾ ਜਾਂਦਾ ਹੈ। ਇਸ ਕਰਕੇ ਜੁਗ ਜੁਗ ਅਰਥ ਕੀ ਬਣਿਆ? ਦੋ ਤੇ ਦੋ ਚਾਰ। ਧਰੇ ਅਵ ਸਤਿਗੁਰ ਧਰੇ ਅਵਤਾਰੀ, ਸਤਿਗੁਰੂ ਜੀ ਜੁਗ ਤੇ ਜੁਗ ਭਾਵ ਭਾਈ ਚਾਰ ਸਰੀਰ ਹਜੇ ਹੋਰ ਅਵਤਰਨ, ਅਵਤਾਰ ਦਾ ਅਰਥ ਹੁੰਦਾ ਆਉਣਾ ਤੇ ਜਾਣਾ। ਸਤਿਗੁਰੂ ਜੀ ਅਜੇ ਚਾਰ ਹੋਰ ਸਰੀਰਾਂ ਦੇ ਵਿੱਚ ਆਉਣਗੇ ਤੇ ਜਾਣਗੇ। ਨਾਲ ਇਹ ਵੀ ਕਿਹਾ ਨਿਹਚਲ ਨੀਂਵ ਹੈ ਉਸਾਰ ਖਿਲਾਰੀ, ਇਹ ਨੀਂਵ ਕਿਤੇ ਜਾਣ ਵਾਲੀ ਨਹੀਂ ਹੈ, ਪਰ ਅਸੀਂ ਛੇ ਸਰੀਰ ਧਾਰਨ ਕਰ ਚੁੱਕੇ ਹਾਂ ਤੇ ਚਾਰ ਸਰੀਰ ਹੋਰ ਧਾਰਨ ਕਰਾਂਗੇ। ਜੁਗ ਜੁਗ ਦੋ ਤੇ ਦੋ ਚਾਰ ਸਰੀਰ ਹੋਰ ਧਾਰਨ ਕਰਾਂਗੇ। ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ। ਇਹਦਾ ਅਰਥ ਕੀ ਬਣਦਾ ਗੁਰਮੁਖੋ? ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦੇ ਜੀਵਤ ਵੀ ਹੁੰਦੇ ਤਾਂ ਵੀ ਜਿਹੜੀ ਇਹ ਕਾਇਆ ਪਲਟਣ ਦੀ ਕਿਰਿਆ ਸੀ, ਇਹ ਸਰੀਰ ਬਦਲਣ ਦੀ ਕਿਰਿਆ ਸੀ, ਇਹ ਕੇਵਲ ਦਸ ਸਰੀਰਾਂ ਤੱਕ ਹੀ ਚੱਲਣੀ ਸੀ। ਇਹ ਪਹਿਲਾਂ ਹੀ ਰੂਪਰੇਖਾ ਤਿਆਰ ਹੋ ਚੁੱਕੀ ਸੀ। ਭਾਵੇਂ ਇਹ ਭਵਿੱਖ ਦੇ ਬਚਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ, ਆਉਣ ਵਾਲੇ ਸਮੇਂ ਦੇ ਬਚਨ ਕੀਤੇ ਨੇ, ਪਰ ਇਹ ਗੱਲ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੀ ਜਾਣਦੇ ਸਨ ਵੀ ਚਾਰ ਸਰੀਰ ਹੋਰ ਧਾਰਨ ਕਰਨੇ ਨੇ, ਫਿਰ ਜਿਹੜਾ ਹੈ ਉਹ ਸ਼ਬਦ ਗੁਰੂ ਨੂੰ ਗੁਰੂ ਰੂਪ ਦੇ ਵਿੱਚ ਪ੍ਰਗਟ ਕਰ ਦੇਣਾ ਹੈ।
ਕਿਉਂਕਿ ਜੇ ਅਸੀਂ ਉਦਾਂ ਵਿਚਾਰਾਂਗੇ ਨਾ, ਤੇ ਫਿਰ ਇਹ ਬਣਦਾ ਵੀ ਜੀ ਗੁਰੂ ਸਾਹਿਬਾਨ ਦੇ ਪੁੱਤਰ ਨਹੀਂ ਸੀ, ਇਸ ਕਰਕੇ ਗੱਦੀ ਗੁਰੂ ਗ੍ਰੰਥ ਸਾਹਿਬ ਦਿੱਤੀ ਗਈ। ਬਿਲਕੁਲ ਨਹੀਂ ਐਸਾ ਹੋਇਆ। ਇਹ ਗੱਦੀ ਮਜਬੂਰੀ ਵਸ ਨਹੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕੋਲੇ ਗਈ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੀ ਕਹਿ ਗਏ ਸਨ ਵੀ ਸਿੱਖਾਂ ਦਾ ਗੁਰੂ ਤੇ ਭਾਈ ਸ਼ਬਦ ਹੀ ਹੈ। ਸਰੀਰ ਤਾਂ ਇੱਕ ਇਹ ਕਹਿ ਲਓ ਵੀ ਪ੍ਰਕਿਰਿਆ ਸੀ ਇੱਕ ਕਿਸੇ ਚੀਜ਼ ਨੂੰ ਸੰਪੂਰਨਤਾ ਕਰਨ ਦੇ ਲਈ। ਇਸ ਕਰਕੇ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਕਿ ਭਾਈ ਦੋ ਤੇ ਦੋ ਚਾਰ ਸਰੀਰ ਅਸੀਂ ਹੋਰ ਧਾਰਨ ਕਰਾਂਗੇ। ਹੁਣ ਕਰਦੇ ਹਾਂ ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।